ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਮਾਰ ਹੜ੍ਹਾਂ ਵਾਲੀ ਕਾਹਤੋਂ ਕੱਲਾ ਸਹਿੰਦਾ ਪੰਜਾਬ, ਕੱਲਾ ਸਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਪਹਿਲਾਂ ਇੱਕ ਹੀ ਹੁੰਦਾ ਸੀ, ਦੋ ਟੁਕੜੇ ਕਰਾਤਾ। ਇਹ ਤਾਂ ਸੋਨੇ ਦੀ ਚਿੜੀ ਸੀ, ਤੁਸੀਂ ਮਿੱਟੀ 'ਚ ਮਿਲਾਤਾ। ਇਹ ਤਾਂ ਸੋਨੇ ਦੀ ਚਿੜੀ ਸੀ, ਤੁਸੀਂ ਮਿੱਟੀ 'ਚ ਮਿਲਾਤਾ। ਆਇਆ ਟੱਕਰ ਜ਼ੁਲਮ ਨਾਲ ਲਹਿੰਦਾ ਪੰਜਾਬ, ਆਇਆ ਲਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਮਾਰ ਹੜ੍ਹਾਂ ਵਾਲੀ ਕਾਹਤੋਂ ਕੱਲਾ ਸਹਿੰਦਾ ਪੰਜਾਬ, ਕੱਲਾ ਸਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਪਹਿਲੀ ਵਾਰ ਨਹੀਂ ਹੋਇਆ, ਇਹ ਤਾਂ ਕਈ ਵਾਰੀ ਹੋਇਆ। ਦੱਸੋ ਹਾਕਮੋ ਏ ਸਾਨੂੰ, ਇਹ ਪੰਜਾਬ ਕਿਉਂ ਡੁਬੋਇਆ? ਦੱਸੋ ਹਾਕਮੋ ਏ ਸਾਨੂੰ, ਇਹ ਪੰਜਾਬ ਕਿਉਂ ਡੁਬੋਇਆ? ਜੱਗੋ ਤੇਰਵੀਂ ਓ ਕੀਤੀ, ਸਾਰਾ ਕਹਿੰਦਾ ਪੰਜਾਬ, ਹੁਣ ਕਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਮਾਰ ਹੜ੍ਹਾਂ ਵਾਲੀ ਕਾਹਤੋਂ ਕੱਲਾ ਸਹਿੰਦਾ ਪੰਜਾਬ, ਕੱਲਾ ਸਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਜਿਹੜੀ ਵਿਉਂਤਬੰਦੀ ਨਾਲ ਸਾਡੀ ਕੀਤੀ ਬਰਬਾਦੀ, ਅਸੀਂ ਮੋੜਾਂਗੇ ਜ਼ਰੂਰ ਜਿਹੜੀ ਸਿਰ ਚਾੜ੍ਹੀ ਬਾਜੀ। ਅਸੀਂ ਮੋੜਾਂਗੇ ਜ਼ਰੂਰ ਜਿਹੜੀ ਸਿਰ ਚਾੜ੍ਹੀ ਬਾਜੀ। ਨਹੀਂਓ ਹੱਥ ਉੱਤੇ ਹੱਥ ਧਰ ਬਹਿੰਦਾ ਪੰਜਾਬ, ਧਰ ਬਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਮਾਰ ਹੜ੍ਹਾਂ ਵਾਲੀ ਕਾਹਤੋਂ ਮਾਰ ਹੜ੍ਹਾਂ ਵਾਲੀ ਕਾਹਤੋਂ ਕੱਲਾ ਸਹਿੰਦਾ ਪੰਜਾਬ, ਕੱਲਾ ਸਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਉਹ ਜਾਣੇ ਲੋਹੇ ਦੇ ਚਬਾਉਣੇ ਜਦੋਂ ਸਾਡਾ ਸਮਾਂ ਆਉਣਾ। ਧਰ ਹਿੱਕ ਉੱਤੇ ਗੋਡਾ ਜਦੋਂ ਖਾਲਸੇ ਨੇ ਢਾਉਣਾ। ਧਰ ਹਿੱਕ ਉੱਤੇ ਗੋਡਾ ਜਦੋਂ ਖਾਲਸੇ ਨੇ ਢਾਉਣਾ। ਇਹ ਤਾਂ ਝੱਖੜ ਤੂਫਾਨਾਂ ਨਾਲ ਖਹਿੰਦਾ ਪੰਜਾਬ, ਨਾਲ ਖਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਨਹੀਂਓ ਡਰਦਾ ਕਿਸੇ ਤੋਂ, ਡਰ ਕਿਸੇ ਦਾ ਨੀ ਭੋਰਾ। ਸੱਚ ਲਿਖਦਾ ਰਹੂਗਾ ਬੀਬੀ ਵਾਲੇ ਵਾਲਾ ਮੋੜਾ। ਨਹੀਂਓ ਡਰਦਾ ਕਿਸੇ ਤੋਂ, ਡਰ ਕਿਸੇ ਦਾ ਨੀ ਭੋਰਾ। ਸੱਚ ਲਿਖਦਾ ਰਹੂਗਾ ਬੀਬੀ ਵਾਲੇ ਵਾਲਾ ਮੋੜਾ। ਰੱਖੇ ਹੌਸਲਾ ਬੁਲੰਦ, ਨਹੀਂਓ ਢਹਿੰਦਾ ਪੰਜਾਬ, ਨਹੀਂਓ ਢਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਮਾਰ ਹੜ੍ਹਾਂ ਵਾਲੀ ਕਾਹਤੋਂ ਕੱਲਾ ਸਹਿੰਦਾ ਪੰਜਾਬ, ਦੱਸੋ ਸਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ। ਇੱਕ ਚੜ੍ਹਦਾ ਪੰਜਾਬ, ਦੂਜਾ ਲਹਿੰਦਾ ਪੰਜਾਬ।